ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਗੌਰਮੈਂਟ ਰਜਿੰਦਰਾ ਕਾਲਜ ਦੇ ਹਾਕੀ ਗਰਾਊਂਡ ਦੇ ਵਿੱਚ ਪਿਛਲੇ ਦਿਨੀਂ ਲੁਟੇਰਿਆਂ ਨਾਲ ਲੋਹਾ ਲੈਣ ਵਾਲੇ ਜਾਂਬਾਜ਼ ਪੁਲਿਸ ਮੁਲਾਜ਼ਮ ਨੂੰ ਕੀਤਾ ਗਿਆ ਵਿਸ਼ੇਸ਼ ਤੌਰ ਤੇ ਸਨਮਾਨਿਤ, ਜਿਸ ਦੇ ਵਿੱਚ retire principal Government Rajindra College Professor Malkit Singh ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਵੱਲੋਂ ਇਸ ਜਾਂਬਾਜ਼ ਪੁਲਿਸ ਮੁਲਾਜ਼ਮ ਨੂੰ ਸਨਮਾਨਿਤ ਕੀਤਾ ਗਿਆ। ਐਤਵਾਰ ਨੂੰ 8 ਵਜੇ ਦੇ ਲਗਭਗ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੇ ਹਾਕੀ ਗਰਾਊਂਡ ਦੇ ਵਿੱਚ ਪੁਰਾਣੇ ਰਜਿੰਦਰਾ ਕਾਲਜ ਦੇ ਸਟੂਡੈਂਟ ਪਹੁੰਚੇ, ਜਿਸ ਦੇ ਵਿੱਚ ਰਜਿੰਦਰਾ ਕਾਲਜ ਦੇ ਸਾਬਕਾ ਪ੍ਰਿੰਸੀਪਲ ਪ੍ਰੋਫੈਸਰ ਮਲਕੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਇਸ ਵਿੱਚ ਪਿਛਲੇ ਦਿਨੀਂ ਬਠਿੰਡਾ ਦੇ ਕਿਸ਼ੋਰੀ ਰਾਮ ਹਸਪਤਾਲ ਰੋਡ ਦੇ ਉੱਤੇ ਇੱਕ ਔਰਤ ਦੇ ਵੱਲੋਂ ਜੋ ਕੁਝ ਲੁਟੇਰਿਆਂ ਵੱਲੋਂ ਮੋਬਾਈਲ ਖੋਹ ਲਿਆ ਗਿਆ ਸੀ ਤੇ ਉੱਥੋਂ ਫਰਾਰ ਹੋ ਗਏ ਸਨ, ਤਾਂ ਇਸ ਨੇ ਉਹਨਾਂ ਦੇ ਨਾਲ ਲੋਹਾ ਲੈਂਦੇ ਹੋਏ ਜਿੱਥੇ ਉਹਨਾਂ ਦਾ ਮੋਟਰਸਾਈਕਲ ਵੀ ਰੱਖ ਲਿਆ ਅਤੇ ਨਾਲ ਉਸ ਔਰਤ ਦਾ ਮੋਬਾਈਲ ਵੀ ਉਹਨਾਂ ਤੋਂ ਖੋਹ ਲਿਆ ਸੀ, ਲੇਕਿਨ ਉੱਥੋਂ ਆਪਣਾ ਇਹ ਲੁਟੇਰੇ ਜਿਹੜੇ ਫਰਾਰ ਹੋ ਗਏ ਸੀ, ਜਿਸ ਨੂੰ ਲੈ ਕੇ ਵਿਸ਼ੇਸ਼ ਸਨਮਾਨ ਕਰਦੇ ਹੋਏ ਅੱਜ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਗੌਰਮੈਂਟ ਰਜਿੰਦਰਾ ਕਾਲਜ ਦੇ ਵਿੱਚ ਇੱਕ ਸਾਦਾ ਸਮਾਗਮ ਰੱਖਿਆ ਗਿਆ ਤੇ ਜਿਸ ਦੇ ਵਿੱਚ ਇਸ ਜਾਂਬਾਜ਼ ਪੁਲਿਸ ਮੁਲਾਜ਼ਮ ਨੂੰ ਸਨਮਾਨਿਤ ਕੀਤਾ ਗਿਆ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕੀ ਮਾਮਲਾ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਐਸਏ ਬਲਵਿੰਦਰ ਸਿੰਘ ਜੀ, ਨੈਸ਼ਨਲ ਹਾਕੀ
ਸਨਮਾਨ ਕੀਤਾ ਗਿਆ, ਕੀ ਕਾਰਨ ਸੀ?
ਮੈਂ ਸਾਰੀ ਸੰਸਥਾ ਦਾ ਬਹੁਤ ਸਤਿਕਾਰ ਕਰਦਾ ਜੀ। ਪਰਸੋਂ ਕਰੀਬ 4:07 ਮਿੰਟ ਦੀ ਘਟਨਾ ਜੀ, ਜੋ ਡਾਕਟਰ ਕਿਸ਼ੋਰੀ ਰੋਡ ਦੇ ਉੱਤੇ ਇੱਕ ਮੋਬਾਈਲ ਸਨੈਚਿੰਗ ਕਰਕੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਭੱਜ ਰਹੇ ਸੀ। ਅਚਨਚੇਤ ਉਸ ਟਾਈਮ ਮੈਂ ਵੀ ਉੱਥੇ ਪਹੁੰਚਿਆ ਜੀ। ਮੈਂ ਆਪਣੇ ਕਿਸੇ ਡਿਊਟੀ ਦੌਰਾਨ ਕਿਸੇ ਕੰਮ ਜਾ ਰਿਹਾ ਸੀਗਾ ਜੀ, ਤੇ ਉਹਨਾਂ ਨੂੰ ਭੱਜਦੇ ਦੇਖ ਕੇ, ਮੋਟਰਸਾਈਕਲ ਜੋ ਭਜਾਇਆ ਉਹਨਾਂ ਨੇ ਦੇਖ ਕੇ ਮੈਂ ਪਿੱਛਾ ਕੀਤਾ। ਉਹਨਾਂ ਦਾ ਪਿੱਛਾ ਕਰਕੇ 100 ਕੁ ਗਜ ਦੀ ਦੂਰੀ ਤੇ ਜਾ ਕੇ ਮੈਂ ਉਹਨਾਂ ਦੇ ਵਿੱਚ ਸਕੂਟੀ ਮਾਰ ਕੇ ਤੇ ਕੂਹਣੀ ਮਾਰ ਕੇ ਉਹਨਾਂ ਨੂੰ ਸੁੱਟ ਲਿਆ ਜੀ। ਉਸ ਤੋਂ ਬਾਅਦ ਉਹ ਆਪਦਾ ਬਾਈਕ ਛੱਡ ਕੇ ਮੌਕੇ ਤੋਂ ਭੱਜ ਗਏ। ਤੇ ਮੇਰੀ ਸਭ ਤੋਂ ਵੱਡੀ ਬੇਨਤੀ ਪਬਲਿਕ ਨੂੰ ਆ ਵੀ ਜੋ ਉੱਥੇ ਕੁਝ ਬੰਦੇ ਮੌਜੂਦ ਵੀ ਸੀ, ਵੀ ਜੇ ਪਬਲਿਕ ਸਾਥ ਦੇਵੇ, ਪਬਲਿਕ ਜਿੰਨਾ ਸਾਥ ਦੇਊਗੀ, ਕ੍ਰਾਈਮ ਨਹੀਂ ਹੋਊਗਾ। ਕ੍ਰਿਮੀਨਲਾਂ ਦੀ ਇਹਨਾਂ ਦਾ ਲੱਕ ਟੁੱਟ ਜਾਊਗਾ ਵੀ ਪਬਲਿਕ ਲੋਕ ਖੜੇ ਆ। ਤੇ ਸਭ ਤੋਂ ਵੱਡਾ ਮੈਂ ਜੋ ਮਹਿਸੂਸ ਕੀਤਾ ਵੀ ਪਬਲਿਕ ਦਾ ਆਪ ਦੀ ਕੋਆਰਡੀਨੇਸ਼ਨ ਦੀ ਘਾਟ ਹੈ ਜੀ। ਜਿੱਥੇ ਕੋਈ ਹੋਵੇ, ਸਾਥ ਜ਼ਰੂਰੀ ਹੈ।
ਸਨਮਾਨ ਕੀਤਾ ਗਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਵੱਡਾ ਸਨਮਾਨ ਦਿੱਤਾ ਹੈ ਦਾਸ ਨੂੰ ਜੀ। ਪੂਰਾ ਬਹੁਤ ਫਖਰ ਕਰਦਾ ਮੈਂ ਤਾਂ ਸਭ ਦਾ ਦਿਲੋਂ ਸਤਿਕਾਰ ਕਰਦਾ ਜੀ। ਔਰ ਸਭ ਤੋਂ ਵੱਡਾ ਇਹ ਮੈਨੂੰ ਮਹਿਸੂਸ ਹੋਇਆ ਵੀ ਮੇਰੇ ਗਰਾਊਂਡ ਦੇ ਵਿੱਚ ਹੀ ਮੈਨੂੰ ਸਨਮਾਨ ਦਿੱਤਾ ਗਿਆ ਜੀ, ਸੰਸਥਾ ਨੇ ਖੁਦ ਆ ਕੇ ਇੱਥੇ। ਮੈਂ ਧੰਨਵਾਦੀ ਹਾਂ ਤੇ ਪਬਲਿਕ ਦੀਆਂ ਉਮੀਦਾਂ ਤੇ ਅਸੀਂ ਆਪਣੇ ਮਹਿਕਮੇ ਵੱਲੋਂ ਖਰੇ ਉਤਰਾਂਗੇ ਜੀ।
ਮੈਂ professor Malkit Singh Gill, principal retired, Rajindra college Bathinda.
Sir, ਇੱਕ ਸਨਮਾਨ ਕੀਤਾ ਗਿਆ, ਕੀ ਕਾਰਨ ਸੀ?
ਅੱਜ ਬਲਵਿੰਦਰ ਸਿੰਘ ਮਾਨ ਹੋਰਾਂ ਦਾ ਸਨਮਾਨ ਕੀਤਾ ਗਿਆ। ਇਹਨਾਂ ਨੇ ਪੁਲਿਸ ਡਿਪਾਰਟਮੈਂਟ ਦੀ ਨੌਕਰੀ ਕਰ ਰਹੇ ਨੇ ਇਹ। ਇਹਨਾਂ ਨੇ ਸਨੈਚਰਸ ਨੂੰ ਪਕੜਿਆ, ਹਾਲਾਂਕਿ ਇਹ ਇਕੱਲੇ ਸੀ, ਸਨੈਚਰ ਤਿੰਨ ਸੀ। ਇਹਨਾਂ ਨੇ ਕਿਸੇ ਸੱਟ ਫੇਟ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਸਕੂਟਰੀ ਉਹਨਾਂ ਦੇ ਮੋਟਰਸਾਈਕਲ 'ਚ ਮਾਰ ਕੇ ਉਹਨਾਂ ਨੂੰ ਸੁੱਟਿਆ। ਅਫਸੋਸ ਦੀ ਗੱਲ ਇਹ ਕਿ ਆਸੇ-ਪਾਸੇ ਵਾਲੇ ਲੋਕਾਂ ਨੇ ਇਹਨਾਂ ਦਾ ਕੋਈ ਸਾਥ ਨਹੀਂ ਦਿੱਤਾ, ਜਿਹੜਾ ਕਿ ਦੇਣਾ ਚਾਹੀਦਾ ਸੀ। ਤੋ ਇਸੇ ਕਰਕੇ ਉਹ ਭੱਜ ਗਏ, ਬਟ ਇਹਨਾਂ ਨੇ ਉਹਨਾਂ ਸਨੈਚਰ ਦਾ ਮੋਟਰਸਾਈਕਲ ਕਾਬੂ ਕਰ ਲਿਆ।
ਅੱਜ ਕਿਸ ਤਰ੍ਹਾਂ ਸਨਮਾਨ ਕੀਤਾ ਗਿਆ?
ਅੱਜ ਰਜਿੰਦਰਾ ਕਾਲਜ ਦੇ ਪੁਰਾਣੇ ਵਿਦਿਆਰਥੀਆਂ ਅਤੇ ਹੋਰ ਸ਼ਹਿਰੀਆਂ ਵੱਲੋਂ ਬਲਵਿੰਦਰ ਸਿੰਘ ਹੋਰਾਂ ਦਾ ਸਨਮਾਨ ਕੀਤਾ ਗਿਆ। ਇਹਨਾਂ ਨੂੰ ਸ਼ਾਬਾਸ਼ ਦਿੱਤੀ ਗਈ ਹੈ ਤਾਂ ਕਿ ਹੋਰ ਲੋਕ ਵੀ ਇਸੇ ਤਰ੍ਹਾਂ ਹੀ ਬਹਾਦਰੀ ਵਾਲੇ ਕੰਮ ਕਰਦੇ ਰਹਿਣ ਅਤੇ ਸ਼ਹਿਰ ਨੂੰ ਅਜਿਹੇ ਸਨੈਚਰਾਂ ਤੋਂ ਮੁਕਤ ਕਰਨ ਵਿੱਚ ਸਾਡੀ ਕੋਈ ਮਦਦ ਕਰ ਸਕਣ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਬਲਜਿੰਦਰ ਸਿੰਘ, ਯੂਨਾਈਟਿਡ ਵੈਲਫੇਅਰ ਸੁਸਾਇਟੀ ਬਠਿੰਡਾ ਤੋਂ ਜੀ।
ਕੀ ਮਾਮਲਾ ਅੱਜ ਸਨਮਾਨਿਤ ਕੀਤਾ ਗਿਆ?
ਇਹ ਅੱਜ ਜਿਹੜਾ ਹੈਗਾ ਬਠਿੰਡੇ ਦੇ ਵਿੱਚ ਜਿਵੇਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧੀਆਂ ਹੋਈਆਂ ਹੈਗੀਆਂ, ਬਠਿੰਡੇ ਦਾ ਸ਼ਹਿਰੀ ਹਰੇਕ ਦਹਿਸ਼ਤਜ਼ਦਾ ਹੈਗਾ ਬਈ ਕੋਈ ਕਿਸੇ ਦਾ ਪਰਸ ਖੋਹਿਆ ਜਾਂਦਾ, ਕਿਸੇ ਦੀਆਂ ਬਾਲੀਆਂ ਲੁੱਟੀਆਂ ਜਾਂਦੀਆਂ, ਕਿਸੇ ਦਾ ਫੋਨ ਖੋਹਿਆ ਜਾਂਦਾ। ਇਸੇ ਤਹਿਤ ਸਾਡੇ ਇਸ ਰਜਿੰਦਰਾ ਕਾਲਜ ਦੇ ਪੁਰਾਣੇ ਵਿਦਿਆਰਥੀ ਤੇ ਪੰਜਾਬ ਪੁਲਿਸ ਦੇ ਐਸਆਈ ਸਰਦਾਰ ਬਲਵਿੰਦਰ ਸਿੰਘ ਮਾਨ ਨੇ ਦਲੇਰੀ ਭਰਿਆ ਕਦਮ ਚੁੱਕਿਆ। ਜਿਹੜੇ ਲੁਟੇਰੇ ਕਿਸ਼ੋਰੀ ਰਾਮ ਹਸਪਤਾਲ ਦੇ ਕੋਲੇ ਮਾਤਾ ਜੀ ਦਾ ਮੋਬਾਈਲ ਖੋਹ ਕੇ ਭੱਜ ਰਹੇ ਸੀ, ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਦੀ ਇੱਕ ਫਰਜ਼ ਸਮਝਦਾ ਹੋਇਆ ਉਹਨਾਂ ਦਾ ਪਿੱਛਾ ਕੀਤਾ, ਆਪਦੀ ਐਕਟਿਵਾ ਉਹਨਾਂ ਦੇ ਮਗਰ ਲਾ ਕੇ ਉਹਨਾਂ ਨੂੰ ਹਿੱਟ ਕੀਤਾ, ਹਿੱਟ ਕਰਕੇ ਉਹਨਾਂ ਨੂੰ ਸੁੱਟਿਆ ਤੇ ਮੌਕੇ ਤੇ ਮੋਬਾਈਲ ਜਿਹੜਾ ਹੈਗਾ ਉਹ ਖੋਹਿਆ ਤੇ ਉਹਨਾਂ ਦਾ ਨਾਲ ਮੋਟਰਸਾਈਕਲ ਵੀ ਛੱਡ ਕੇ ਭੱਜ ਗਏ ਉਹ। ਤੇ ਜੇਕਰ ਸ਼ਹਿਰੀ ਜ਼ਿੰਮੇਵਾਰੀ ਸਮਝਦੇ ਤਾਂ ਉਹ ਤਿੰਨੇ ਜਾਣੇ ਜਿਹੜੇ ਸੀਗੇ ਲੁਟੇਰੇ, ਉਹ ਫੜੇ ਜਾਣੇ ਸੀਗੇ।
ਅੱਜ ਉਹਨਾਂ ਨੂੰ ਕਿੱਥੇ ਸਨਮਾਨਿਤ ਕੀਤਾ?
ਅੱਜ ਰਜਿੰਦਰਾ ਕਾਲਜ ਦੇ ਖੇਡ ਸਟੇਡੀਅਮ ਦੇ ਵਿੱਚ ਉਹਨਾਂ ਦਾ ਮਾਣ ਸਨਮਾਨ ਯੂਨਾਈਟਿਡ ਵੈਲਫੇਅਰ ਸੁਸਾਇਟੀ ਵਿਜੇ ਭੱਟ ਜੀ ਅਤੇ ਪ੍ਰੋਫੈਸਰ ਮਲਕੀਤ ਸਿੰਘ ਤੇ ਹੋਰ ਬਹੁਤ ਸਾਰੇ ਸਮਾਜ ਸੇਵੀਆਂ ਨੇ ਰਲ ਕੇ ਇੱਥੇ ਅੱਜ ਉਹਨਾਂ ਦਾ ਇਸ ਦਲੇਰੀ ਭਰੇ ਕਦਮ ਤੇ ਮਾਣ ਸਨਮਾਨ ਕੀਤਾ।